ਦਾਸ ਹਰਭਜਨ ਸਿੰਘ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਫਤਿਹਗੜ੍ਹ ਸਭਰਾ ਤੋਂ DainikSavera ਦੇ ਸਰੋਤਿਆਂ ਨੂੰ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵੇਲੇ ਜਿਹੜੀ ਮਾਰੂ ਸਥਿਤੀ ਚੱਲ ਰਹੀ ਹੈ ਹੜ੍ਹਾਂ ਦੀ punjab ਵਿੱਚ, ਔਰ ਸਾਡੇ ਵੱਖ-ਵੱਖ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਸਥਾਵਾਂ ਆਪਣਾ ਯੋਗਦਾਨ ਪਾ ਰਹੇ ਨੇ। ਉਸੇ ਯੋਗਦਾਨ ਦੇ ਤਹਿਤ ਸਾਡੇ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਗੁਰਦੁਆਰਾ ਗੜੀ ਸਾਹਿਬ, ਉਹਨਾਂ ਦੇ ਜਥੇਦਾਰ ਬਾਬਾ ਲੱਖਾ ਸਿੰਘ ਜੀ, ਜੋ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਚੁਬਾਰਾ ਸਾਹਿਬ ਪਿੰਡ ਸ਼ੀਟਾਂ ਵਾਲਾ, ਨਾਲ ਬਾਬਾ ਫਕੀਰ ਸਿੰਘ ਜੀ। ਅੱਜ ਮੇਰਾ ਖਿਆਲ ਚੌਥਾ ਜਿਹੜਾ ਗੇੜਾ ਮਹਾਂਪੁਰਖਾਂ ਦਾ, ਦੋ ਵਾਰੀ ਅਚਾਰ ਲੈ ਕੇ ਆਏ। ਉਸ ਤੋਂ ਬਾਅਦ ਜੋ ਵੀ ਘਰੇਲੂ ਸਮਾਨ, ਆਟਾ, ਦਾਲਾਂ, ਦੁੱਧ, ਜੋ ਵੀ ਅਸੀਂ ਘਰਾਂ 'ਚ ਵਰਤਦੇ ਹਾਂ, ਉਹ ਮਹਾਂਪੁਰਖਾਂ ਨੇ ਸਾਡੇ 4-5 ਪਿੰਡਾਂ ਨੂੰ ਬੜਾ ਖੁੱਲ੍ਹਾ ਵਰਤਾਇਆ, ਜਿਹਦੇ ਵਿੱਚ ਫਤਿਹਗੜ੍ਹ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਬੈਕਾਂ ਰੋਡੇ ਵਾਲਾ, ਬੈਕਾਂ ਆਸ਼ੀਏ ਕੇ, ਅਰਾਜੀ ਸਭਰਾ, ਸਾਰੇ ਪਿੰਡਾਂ ਦੇ ਵਿੱਚ ਬੜੇ ਖੁੱਲ੍ਹੇ ਪਾਰੇ ਮਹਾਂਪੁਰਖਾਂ ਨੇ ਵਰਤਾਏ। ਔਰ ਅੱਜ ਲਗਭਗ 250 ਗੱਠ ਅਚਾਰ ਦੀ ਲੈ ਕੇ ਆਏ ਨੇ। ਗੱਡੀ ਅੱਗੇ ਜਾ ਨਹੀਂ ਸਕਦੀ ਸੀ, ਅਸੀਂ ਟਰੈਕਟਰਾਂ ਰਾਹੀਂ ਉਹ ਘਰ ਘਰ ਸਾਰੇ ਇਲਾਕੇ ਵਿੱਚ ਬੰਨ੍ਹ ਤੋਂ ਪਾਰ ਵਰਤਾ ਕੇ ਆਏ ਹਾਂ। ਧੰਨਵਾਦ ਕਰਦੇ ਹਾਂ ਮਹਾਂਪੁਰਖਾਂ ਦਾ, ਧੰਨਵਾਦ ਕਰਦੇ ਹਾਂ ਸਾਡੇ ਸਾਥੀ ਜਿਨ੍ਹਾਂ ਨੇ ਸੇਵਾ ਨਿਭਾਈ ਨਾਲ, ਔਰ ਧੰਨਵਾਦ ਕਰਦੇ ਹਾਂ ਸਾਡੇ ਵੀਰ DainikSavera ਤੋਂ ਔਰ ਮੈਡਮ ਹਰਸ਼ਦੀਪ ਜੀ, ਜੋ ਪਹਿਲਾਂ ਵੀ ਬੜੇ ਇੱਥੇ ਉਸ ਦਿਨ ਤੋਂ ਸੇਵਾ ਨਿਭਾ ਰਹੇ ਨੇ, ਅੱਜ ਵੀ ਉਹ ਬੜੇ ਗਰਾਊਂਡ ਲੈਵਲ ਤੇ ਸਾਰਾ ਜਾ ਕੇ ਤੇ ਆਪਣੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ, ਰਿਪੋਰਟ ਇਕੱਠੀ ਕਰ ਰਹੇ ਨੇ। ਸਾਡੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਮਹਾਂਪੁਰਖਾਂ ਦਾ ਔਰ ਉਹਨਾਂ ਦੇ ਸੰਗੀ ਸਾਥੀਆਂ ਦਾ ਧੰਨਵਾਦ ਕਰੀਏ, DainikSavera team ਦਾ ਧੰਨਵਾਦ ਕਰੀਏ, ਜਿਹੜੇ ਵੀ ਇਸ ਟੀਮ ਨਾਲ ਜੁੜੇ ਨੇ ਉਹਨਾਂ ਵੀਰਾਂ ਦਾ ਧੰਨਵਾਦ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਦਾਸ ਹਰਭਜਨ ਸਿੰਘ ਸਭਰਾ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦਾਸ ਹਰਭਜਨ ਸਿੰਘ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਫਤਿਹਗੜ੍ਹ ਸਭਰਾ ਤੋਂ DainikSavera ਦੇ ਸਰੋਤਿਆਂ ਨੂੰ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵੇਲੇ ਜਿਹੜੀ ਮਾਰੂ ਸਥਿਤੀ ਚੱਲ ਰਹੀ ਹੈ ਹੜ੍ਹਾਂ ਦੀ punjab ਵਿੱਚ, ਔਰ ਸਾਡੇ ਵੱਖ-ਵੱਖ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਸਥਾਵਾਂ ਆਪਣਾ ਯੋਗਦਾਨ ਪਾ ਰਹੇ ਨੇ। ਉਸੇ ਯੋਗਦਾਨ ਦੇ ਤਹਿਤ ਸਾਡੇ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਗੁਰਦੁਆਰਾ ਗੜੀ ਸਾਹਿਬ, ਉਹਨਾਂ ਦੇ ਜਥੇਦਾਰ ਬਾਬਾ ਲੱਖਾ ਸਿੰਘ ਜੀ, ਜੋ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਚੁਬਾਰਾ ਸਾਹਿਬ ਪਿੰਡ ਸ਼ੀਟਾਂ ਵਾਲਾ, ਨਾਲ ਬਾਬਾ ਫਕੀਰ ਸਿੰਘ ਜੀ। ਅੱਜ ਮੇਰਾ ਖਿਆਲ ਚੌਥਾ ਜਿਹੜਾ ਗੇੜਾ ਮਹਾਂਪੁਰਖਾਂ ਦਾ, ਦੋ ਵਾਰੀ ਅਚਾਰ ਲੈ ਕੇ ਆਏ। ਉਸ ਤੋਂ ਬਾਅਦ ਜੋ ਵੀ ਘਰੇਲੂ ਸਮਾਨ, ਆਟਾ, ਦਾਲਾਂ, ਦੁੱਧ, ਜੋ ਵੀ ਅਸੀਂ ਘਰਾਂ 'ਚ ਵਰਤਦੇ ਹਾਂ, ਉਹ ਮਹਾਂਪੁਰਖਾਂ ਨੇ ਸਾਡੇ 4-5 ਪਿੰਡਾਂ ਨੂੰ ਬੜਾ ਖੁੱਲ੍ਹਾ ਵਰਤਾਇਆ, ਜਿਹਦੇ ਵਿੱਚ ਫਤਿਹਗੜ੍ਹ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਬੈਕਾਂ ਰੋਡੇ ਵਾਲਾ, ਬੈਕਾਂ ਆਸ਼ੀਏ ਕੇ, ਅਰਾਜੀ ਸਭਰਾ, ਸਾਰੇ ਪਿੰਡਾਂ ਦੇ ਵਿੱਚ ਬੜੇ ਖੁੱਲ੍ਹੇ ਪਾਰੇ ਮਹਾਂਪੁਰਖਾਂ ਨੇ ਵਰਤਾਏ। ਔਰ ਅੱਜ ਲਗਭਗ 250 ਗੱਠ ਚਾਰ ਦੀ ਲੈ ਕੇ ਆਏ ਨੇ। ਗੱਡੀ ਅੱਗੇ ਜਾ ਨਹੀਂ ਸਕਦੀ ਸੀ, ਅਸੀਂ ਟਰੈਕਟਰਾਂ ਰਾਹੀਂ ਉਹ ਘਰ ਘਰ ਸਾਰੇ ਇਲਾਕੇ ਵਿੱਚ ਬੰਨ੍ਹ ਤੋਂ ਪਾਰ ਵਰਤਾ ਕੇ ਆਏ ਹਾਂ। ਧੰਨਵਾਦ ਕਰਦੇ ਹਾਂ ਮਹਾਂਪੁਰਖਾਂ ਦਾ, ਧੰਨਵਾਦ ਕਰਦੇ ਹਾਂ ਸਾਡੇ ਸਾਥੀ ਜਿਨ੍ਹਾਂ ਨੇ ਸੇਵਾ ਨਿਭਾਈ ਨਾਲ, ਔਰ ਧੰਨਵਾਦ ਕਰਦੇ ਹਾਂ ਸਾਡੇ ਵੀਰ DainikSavera ਤੋਂ ਔਰ ਮੈਡਮ ਹਰਸ਼ਦੀਪ ਜੀ, ਜੋ ਪਹਿਲਾਂ ਵੀ ਬੜੇ ਇੱਥੇ ਉਸ ਦਿਨ ਤੋਂ ਸੇਵਾ ਨਿਭਾ ਰਹੇ ਨੇ। ਅੱਜ ਵੀ ਉਹ ਬੜੇ ਗਰਾਊਂਡ ਲੈਵਲ ਤੇ ਸਾਰਾ ਜਾ ਕੇ ਤੇ ਆਪਣੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ, ਰਿਪੋਰਟ ਇਕੱਠੀ ਕਰ ਰਹੇ ਨੇ। ਸਾਡੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਮਹਾਂਪੁਰਖਾਂ ਦਾ ਔਰ ਉਹਨਾਂ ਦੇ ਸੰਗੀ ਸਾਥੀਆਂ ਦਾ ਧੰਨਵਾਦ ਕਰੀਏ, DainikSavera team ਦਾ ਧੰਨਵਾਦ ਕਰੀਏ, ਜਿਹੜੇ ਵੀ ਇਸ ਟੀਮ ਨਾਲ ਜੁੜੇ ਨੇ ਉਹਨਾਂ ਵੀਰਾਂ ਦਾ ਧੰਨਵਾਦ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਦਾਸ ਹਰਭਜਨ ਸਿੰਘ ਸਭਰਾ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦਾਸ ਹਰਭਜਨ ਸਿੰਘ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਫਤਿਹਗੜ੍ਹ ਸਭਰਾ ਤੋਂ DainikSavera ਦੇ ਸਰੋਤਿਆਂ ਨੂੰ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵੇਲੇ ਜਿਹੜੀ ਮਾਰੂ ਸਥਿਤੀ ਚੱਲ ਰਹੀ ਹੈ ਹੜ੍ਹਾਂ ਦੀ punjab ਵਿੱਚ, ਔਰ ਸਾਡੇ ਵੱਖ-ਵੱਖ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਸਥਾਵਾਂ ਆਪਣਾ ਯੋਗਦਾਨ ਪਾ ਰਹੇ ਨੇ। ਉਸੇ ਯੋਗਦਾਨ ਦੇ ਤਹਿਤ ਸਾਡੇ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਗੁਰਦੁਆਰਾ ਗੜੀ ਸਾਹਿਬ, ਉਹਨਾਂ ਦੇ ਜਥੇਦਾਰ ਬਾਬਾ ਲੱਖਾ ਸਿੰਘ ਜੀ, ਜੋ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਚੁਬਾਰਾ ਸਾਹਿਬ ਪਿੰਡ ਛੀਟਾਂ ਵਾਲਾ, ਨਾਲ ਬਾਬਾ ਫਕੀਰ ਸਿੰਘ ਜੀ। ਅੱਜ ਮੇਰਾ ਖਿਆਲ ਚੌਥਾ ਜਿਹੜਾ ਗੇੜਾ ਮਹਾਂਪੁਰਖਾਂ ਦਾ, ਦੋ ਵਾਰੀ ਚਾਰ ਲੈ ਕੇ ਆਏ। ਉਸ ਤੋਂ ਬਾਅਦ ਜੋ ਵੀ ਘਰੇਲੂ ਸਮਾਨ, ਆਟਾ, ਦਾਲਾਂ, ਦੁੱਧ, ਜੋ ਵੀ ਅਸੀਂ ਘਰਾਂ 'ਚ ਵਰਤਦੇ ਹਾਂ, ਉਹ ਮਹਾਂਪੁਰਖਾਂ ਨੇ ਸਾਡੇ 4-5 ਪਿੰਡਾਂ ਨੂੰ ਬੜਾ ਖੁੱਲ੍ਹਾ ਵਰਤਾਇਆ, ਜਿਹਦੇ ਵਿੱਚ ਫਤਿਹਗੜ੍ਹ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਬੈਕਾਂ ਰੋਡੇ ਵਾਲਾ, ਬੈਕਾਂ ਆਸ਼ੀਏ ਕੇ, ਅਰਾਜੀ ਸਭਰਾ, ਸਾਰੇ ਪਿੰਡਾਂ ਦੇ ਵਿੱਚ ਬੜੇ ਖੁੱਲ੍ਹੇ ਪਾਰੇ ਮਹਾਂਪੁਰਖਾਂ ਨੇ ਵਰਤਾਏ। ਔਰ ਅੱਜ ਲਗਭਗ 250 ਗੱਠ ਚਾਰ ਦੀ ਲੈ ਕੇ ਆਏ ਨੇ। ਗੱਡੀ ਅੱਗੇ ਜਾ ਨਹੀਂ ਸਕਦੀ ਸੀ, ਅਸੀਂ ਟਰੈਕਟਰਾਂ ਰਾਹੀਂ ਉਹ ਘਰ ਘਰ ਸਾਰੇ ਇਲਾਕੇ ਵਿੱਚ ਬੰਨ੍ਹ ਤੋਂ ਪਾਰ ਵਰਤਾ ਕੇ ਆਏ ਹਾਂ। ਧੰਨਵਾਦ ਕਰਦੇ ਹਾਂ ਮਹਾਂਪੁਰਖਾਂ ਦਾ, ਧੰਨਵਾਦ ਕਰਦੇ ਹਾਂ ਸਾਡੇ ਸਾਥੀ ਜਿਨ੍ਹਾਂ ਨੇ ਸੇਵਾ ਨਿਭਾਈ ਨਾਲ, ਔਰ ਧੰਨਵਾਦ ਕਰਦੇ ਹਾਂ ਸਾਡੇ ਵੀਰ DainikSavera ਤੋਂ ਔਰ ਮੈਡਮ ਹਰਸ਼ਦੀਪ ਜੀ, ਜੋ ਪਹਿਲਾਂ ਵੀ ਬੜੇ ਇੱਥੇ ਉਸ ਦਿਨ ਤੋਂ ਸੇਵਾ ਨਿਭਾ ਰਹੇ ਨੇ। ਅੱਜ ਵੀ ਉਹ ਬੜੇ ਗਰਾਊਂਡ ਲੈਵਲ ਤੇ ਸਾਰਾ ਜਾ ਕੇ ਤੇ ਆਪਣੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ, ਰਿਪੋਰਟ ਇਕੱਠੀ ਕਰ ਰਹੇ ਨੇ। ਸਾਡੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਮਹਾਂਪੁਰਖਾਂ ਦਾ ਔਰ ਉਹਨਾਂ ਦੇ ਸੰਗੀ ਸਾਥੀਆਂ ਦਾ ਧੰਨਵਾਦ ਕਰੀਏ, DainikSavera team ਦਾ ਧੰਨਵਾਦ ਕਰੀਏ, ਜਿਹੜੇ ਵੀ ਇਸ ਟੀਮ ਨਾਲ ਜੁੜੇ ਨੇ ਉਹਨਾਂ ਵੀਰਾਂ ਦਾ ਧੰਨਵਾਦ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਦਾਸ ਹਰਭਜਨ ਸਿੰਘ ਸਭਰਾ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦਾਸ ਹਰਭਜਨ ਸਿੰਘ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਫਤਿਹਗੜ੍ਹ ਸਭਰਾ ਤੋਂ DainikSavera ਦੇ ਸਰੋਤਿਆਂ ਨੂੰ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵੇਲੇ ਜਿਹੜੀ ਮਾਰੂ ਸਥਿਤੀ ਚੱਲ ਰਹੀ ਹੈ ਹੜ੍ਹਾਂ ਦੀ punjab ਵਿੱਚ, ਔਰ ਸਾਡੇ ਵੱਖ-ਵੱਖ ਕਾਰ ਸੇਵਾ ਵਾਲੇ ਮਹਾਂਪੁਰਸ਼, ਸੰਸਥਾਵਾਂ ਆਪਣਾ ਯੋਗਦਾਨ ਪਾ ਰਹੇ ਨੇ। ਉਸੇ ਯੋਗਦਾਨ ਦੇ ਤਹਿਤ ਸਾਡੇ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਗੁਰਦੁਆਰਾ ਗੜੀ ਸਾਹਿਬ, ਉਹਨਾਂ ਦੇ ਜਥੇਦਾਰ ਬਾਬਾ ਲੱਖਾ ਸਿੰਘ ਜੀ, ਜੋ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਚੁਬਾਰਾ ਸਾਹਿਬ ਪਿੰਡ ਛੀਟਾਂ ਵਾਲਾ, ਨਾਲ ਬਾਬਾ ਫਕੀਰ ਸਿੰਘ ਜੀ। ਅੱਜ ਮੇਰਾ ਖਿਆਲ ਚੌਥਾ ਜਿਹੜਾ ਗੇੜਾ ਮਹਾਂਪੁਰਖਾਂ ਦਾ, ਦੋ ਵਾਰੀ ਅਚਾਰ ਲੈ ਕੇ ਆਏ। ਉਸ ਤੋਂ ਬਾਅਦ ਜੋ ਵੀ ਘਰੇਲੂ ਸਮਾਨ, ਆਟਾ, ਦਾਲਾਂ, ਦੁੱਧ, ਜੋ ਵੀ ਅਸੀਂ ਘਰਾਂ 'ਚ ਵਰਤਦੇ ਹਾਂ, ਉਹ ਮਹਾਂਪੁਰਖਾਂ ਨੇ ਸਾਡੇ ਚਾਰ ਪੰਜ ਪਿੰਡਾਂ ਨੂੰ ਬੜਾ ਖੁੱਲ੍ਹਾ ਵਰਤਾਇਆ, ਜਿਹਦੇ ਵਿੱਚ ਫਤਿਹਗੜ੍ਹ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਬੈਕਾਂ ਰੋਡੇ ਵਾਲਾ, ਬੈਕਾਂ ਆਸ਼ੀਏ ਕੇ, ਅਰਾਜੀ ਸਭਰਾ, ਸਾਰੇ ਪਿੰਡਾਂ ਦੇ ਵਿੱਚ ਬੜੇ ਖੁੱਲ੍ਹੇ ਪਾਰੇ ਮਹਾਂਪੁਰਖਾਂ ਨੇ ਵਰਤਾਏ। ਔਰ ਅੱਜ ਲਗਭਗ 250 ਗੱਠ ਅਚਾਰ ਦੀ ਲੈ ਕੇ ਆਏ ਨੇ। ਗੱਡੀ ਅੱਗੇ ਜਾ ਨਹੀਂ ਸਕਦੀ ਸੀ, ਅਸੀਂ ਟਰੈਕਟਰਾਂ ਰਾਹੀਂ ਉਹ ਘਰ ਘਰ ਸਾਰੇ ਇਲਾਕੇ ਵਿੱਚ ਬੰਨ੍ਹ ਤੋਂ ਪਾਰ ਵਰਤਾ ਕੇ ਆਏ ਹਾਂ। ਧੰਨਵਾਦ ਕਰਦੇ ਹਾਂ ਮਹਾਂਪੁਰਖਾਂ ਦਾ, ਧੰਨਵਾਦ ਕਰਦੇ ਹਾਂ ਸਾਡੇ ਸਾਥੀ ਜਿਨ੍ਹਾਂ ਨੇ ਸੇਵਾ ਨਿਭਾਈ ਨਾਲ, ਔਰ ਧੰਨਵਾਦ ਕਰਦੇ ਹਾਂ ਸਾਡੇ ਵੀਰ DainikSavera ਤੋਂ ਔਰ ਮੈਡਮ ਹਰਸ਼ਦੀਪ ਜੀ, ਜੋ ਪਹਿਲਾਂ ਵੀ ਬੜੇ ਇੱਥੇ ਉਸ ਦਿਨ ਤੋਂ ਸੇਵਾ ਨਿਭਾ ਰਹੇ ਨੇ, ਅੱਜ ਵੀ ਉਹ ਬੜੇ ਗਰਾਊਂਡ ਲੈਵਲ ਤੇ ਸਾਰਾ ਜਾ ਕੇ ਤੇ ਆਪਣੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ, ਰਿਪੋਰਟ ਇਕੱਠੀ ਕਰ ਰਹੇ ਨੇ। ਸਾਡੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਮਹਾਂਪੁਰਖਾਂ ਦਾ ਔਰ ਉਹਨਾਂ ਦੇ ਸੰਗੀ ਸਾਥੀਆਂ ਦਾ ਧੰਨਵਾਦ ਕਰੀਏ, DainikSavera team ਦਾ ਧੰਨਵਾਦ ਕਰੀਏ, ਜਿਹੜੇ ਵੀ ਇਸ ਟੀਮ ਨਾਲ ਜੁੜੇ ਨੇ ਉਹਨਾਂ ਵੀਰਾਂ ਦਾ ਧੰਨਵਾਦ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਦਾਸ ਹਰਭਜਨ ਸਿੰਘ ਸਭਰਾ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।